ਮਾਨਯੋਗ ਡੀਜੀਪੀ ਪੰਜਾਬ ਡੀਆਈਜੀ ਬਾਰਡਰ ਰੇਂਜ ਦੇ ਦਿਸ਼ਾ ਨਿਰਦੇਸ਼ਾ ਹੈ ਪੰਜਾਬ ਪੁਲਿਸ ਨੂੰ ਉਦੋਂ ਇੱਕ ਵੱਡੀ ਕਾਮਯਾਬੀ ਮਿਲੀ ਹੈ ਜਦੋਂ ਇੱਕ ਡੀਆਈਜੀ ਟੈਰਰਿਸਟ ਪਰਮਿੰਦਰ ਸਿੰਘ ਪਿੰਦੀ ਜਿਹਦਾ ਸੰਬੰਧ ਇੰਟਰਨੈਸ਼ਨਲੀ ਕੈਜ਼ਿਗਨੇਟਿਡ ਟੈਰਰਿਸਟ ਅਰਵਿੰਦਰ ਸਿੰਘ ਰਿੰਦਾ ਤੇ ਹੈਪੀ ਪਸ਼ਿਆ ਦੇ ਨਾਲ ਹੈ ਉਹਨੂੰ ਪੰਜਾਬ ਪੁਲਿਸ ਯੂਏਈ ਯੂनाइटेड अरब एमिरेट्स ਤੋਂ ਐਕਸਟਰੈਡਿਟ ਕਰਕੇ ਲਿਆਈ ਹੈ ਇਦੇ ਵਿੱਚ ਇੰਟਰਸਟਿੰਗ ਗੱਲ ਇਹ ਹੈ ਕਿ ਪਰਮਿੰਦਰ ਸਿੰਘ ਗਿੰਦੀ ਇੱਕ ਟਾਈਮ ਤੇ ਪੰਜਾਬ ਪੁਲਿਸ ਦੇ ਵਿੱਚ ਕਨਸਟੇਬਲ ਤਾਇਨਾਤ ਸੀਗਾ ਬਟ ਇਨੇ ਜੁਰਮ ਦਾ ਰਸਤਾ اختیار ਕਰ ਲਿਆ ਐਂਡ ਓਵਰ ਅ ਪੀਰੀਅਡ ਆਫ ਟਾਈਮ ਕਾਫੀ ਜੁਰਮਾਂ ਦੇ ਵਿੱਚ ਇਹਦੀ ਸ਼ਮੂਲੀਅਤ ਆ ਗਈ ਤਾਂ ਇਥੇ ਜਦੋਂ ਇਹਨੇ ਕ੍ਰਾਈਮ ਕਰਨਾ ਸਟਾਰਟ ਕਰਤਾ ਤਾਂ ਪੁਲਿਸ ਮਗਰ ਲੱਗ ਗਈ ਹੀ ਐਸਕੇਪਡ ਟੂ ਯੂਏਈ ਤਾਂ ਉਥੋਂ ਫਿਰ ਇਹ ਸਾਰਾ ਕੁਝ ਹੈਂਡਲ ਕਰਨ ਲੱਗ ਪਿਆ ਤਾਂ ਇਹਦੇ ਕੁਝ ਜਿਹੜੇ ਨੋਟੇਬਲ ਜਿਹੜੇ ਕੇਸਸ ਹੈ ਇਦੇ ਵਿੱਚ 2023 ਦੇ ਵਿੱਚ ਇੱਥੇ ਜਿਹੜੇ ਸ਼ਰਾਬ ਦੇ ਠੇਗੀਆਂ ਤੇ ਉੱਤੇ ਪੈਟਰੋਲ ਬੰਬ ਸਿੱਟੇ ਗਏ ਸੀਗੇ ਤਾਂ ਉਹਦੇ ਸਾਡੇ ਮੁਕਦਮੇ ਦਰਜ ਹੈ ਹੀ ਵਾਸ ਦਾ ਮੇਨ ਮਾਸਟਰਮਾਈਂਡ ਫॉर ਡੂਇੰਗ ਥੈਟ ਜਿਹੜੇ ਪੈਟਰੋਲ ਬੰਬ ਸਿੱਟੇ ਜਾਂਦੇ ਸੀਗੇ ਇਸ ਤੋਂ ਇਲਾਵਾ ਹੋਰ ਇੱਕ ਕੇਸ ਦੇ ਵਿੱਚ ਇੱਕ ਪੰਜਾਬ ਪੁਲਿਸ ਦੇ ਰਿਟਾਇਰਡ ਐਸਪੀ ਸਾਹਿਬ ਹੈ ਉਹਨਾਂ ਨੂੰ ਮਾਰਨ ਦੀ ਇੱਕ ਕਾਂਸਪੀਰੇਸੀ ਰਚੀ ਗਈ ਸੀ ਤਾਂ ਉਹਦੇ ਵਿੱਚ ਜਿਹੜੇ ਮੇਨ ਕਾਂਸਪੀਰੇਟਰਸ ਹੈ ਇਸ ਬੰਦੇ ਦੀ ਸ਼ਮੂਲੀਅਤ ਉਹਦੇ ਵਿੱਚ ਸੀਗੀ ਇਸ ਤੋਂ علاوہ ਵੀ ਕਾਫੀ سارے ਮੁਕਦਮੇ ਜਿਹਦੇ ਵਿੱਚ 307 ਦੇ ਜਿਹੜੇ ਗੈਂਗ ਐਕਟੀਵिटीज ਦੇ ਮੁਕਦਮੇ ਵੀ ਇਹਦੇ ਤੇ ਦਰਜ ਸਿਗੇ ਯੂਏ ਦੇ ਵਿੱਚ ਰੱਖ ਕੇ ਇਹ ਉੱਥੇ ਕਾਫੀ سارے ਜਿਹੜੇ ਐਕਸਟਰਸ਼ਨ ਰੈਕਟਸ ਚਲਾ ਰਾ ਸੀਗਾ ਤਾਂ ਖਾਸ ਤੌਰ ਤੇ ਗੁਰਦਾਸਪੁਰ ਬਟਾਲਾ ਅੰਮ੍ਰਿਤਸਰ ਏਰੀਆ ਦੇ ਵਿੱਚ ਕੁਝ ਜਿਹੜੇ ਵੈਲ ਟੂ ዱ ਲੋਗ ਹੈ ਬਿਜ਼ਨਸਮੈਨ ਹੈ ਉਹਨਾਂ ਨੂੰ ਥ੍ਰੈਟ ਕਾਲਸ ਕਰਦੇ ਸੀਗੇ ਤਾਂ ਇਹਦਾ ਜਿਹੜਾ ਇਹ ਇੱਕ ਕ੍ਰਿਮੀਨਲ ਰਿਕਾਰਡ ਨੂੰ ਦੇਖਦੇ ਹੋਏ ਇਹਦੇ ਵਿੱਚ ਬਟਾਲਾ ਪੁਲਿਸ ਨੇ ਫਿਊ ਮੰਥਸ ਬੈਕ ਅਸੀਂ ਇੱਕ ਪ੍ਰਕਿਰਿਆ ਸਟਾਰਟ ਕੀਤੀ ਸੋ ਅਸੀਂ ਇੱਕ ਰੈਡ ਨੋਟਿਸ ਦਾ ਪ੍ਰੋਪੋਜ਼ਲ ਹੈਡਕਵਰਟਰ ਨੂੰ ਭੇਜਿਆ which was sent by Punjab Police headquarters to CBI in New Delhi ਉਸ ਤੋਂ ਬਾਅਦ ਉਹਨਾਂ ਨੇ ਪ੍ਰੋਸੈਸ ਕਰਕੇ ਉਹ ਜਿਹੜਾ ਪ੍ਰੋਪੋਜ਼ਲ ਹੈ ਇੰਟਰਪੋਲ ਨੂੰ ਭੇਜਿਆ ਜਿਹੜੀ ਇੰਟਰਨੈਸ਼ਨਲ ਪੁਲਿਸ ਹੁੰਦੀ ਹੈ ਐ ਇਵੈਂਚੁਅਲੀ ਆਈ ਥਿੰਕ ਇਨ ਦਾ ਮੰਥ ਆਫ ਅਪ੍ਰੈਲ অর ਮਈ ਰੈਡ ਨੋਟਿਸ ਵਾਸ ਇਸ਼ੂਡ ਅਗੇਨ ਅਗੇਨਸ ਪਰਮਿੰਦਰ ਸਿੰਘ ਪਿੰਦੀ ਉਸ ਤੋਂ ਬਾਅਦ ਅਸੀਂ ਤਾਲਮੇਲ ਕਰ ਲਿਆ ਵਿਦ ਯੂਏਈ ਅਥਾਰਟिटीज ਜਿਹੜਾ ਲਾ ਐਨਫੋਰਸਮੈਂਟ ਉੱਥੋਂ ਦਾ ਹੈਗਾ ਤਾਂ ਜਿਹੜੀ ਆਪਣੀ ਸੈਂਟਰਲ ਏਜੰਸੀਜ਼ ਹੈ ਉਹਨਾਂ ਦੇ ਨਾਲ ਵੀ ਪੰਜਾਬ ਪੁਲਿਸ ਦਾ ਤਾਲਮੇਲ ਸੀਗਾ ਤਾਂ ਇਵਨਚੁਅਲੀ ਹੀ ਵਾਸ ਅਰੈਸਟਡ ਇਨ ਯੂਏਈ ਅਬੂਦਾਬੀ ਤਾਂ ਉਸ ਤੋਂ ਬਾਅਦ ਸਾਨੂੰ ਅਬੂਦਾਬੀ ਐਨਸੀਬੀ ਅਬੂਦਾਬੀ ਤੋਂ ਕੋਰਸਪੋਂਡੈਂਸ ਆਈ ਸੀ ਫੂ ਰੈਲੇਵੈਂਟ ਚੈਨਲਸ ਤੁਸੀਂ ਇੱਕ ਆਪਣਾ ਮਿਸ਼ਨ ਭੇਜੋ ਟੂ ਗੈਟ ਹਿਮ ਐਕਸਟਰੈਡਿਟਡ ਸੋ ਉਸੇ ਸਿਲਸਿਲੇ ਦੇ ਵਿੱਚ ਪ੍ਰੋਪਰ ਡਾਕੂਮੈਂਟੇਸ਼ਨ ਸਾਰੀ ਫਾਰਮੈਲिटीज ਕਰਕੇ 24 ਤਰੀਕ ਨੂੰ ਸਾਡੀ ਇੱਕ ਟੀਮ ਵਿਚ ਵਾਸ ਲੈਡ ਬਾਈ ਐਸਪੀਡੀ ਮਿਸਟਰ ਗੁਰਪ੍ਰਤਾਪ ਸੋਹਤਾ ਇਹਨਾਂ ਦੇ ਨਾਲ ਸਾਡੇ ਸੀਆਈਏ ਇਨਚਾਰਜ ਮਿਸਟਰ ਸੁਖਰਾਜ ਐਂਡ ਦੋ ਹੋਰ ਟੀਮ ਮੈਂਬਰਸ ਇਹ ਉੱਥੇ ਚਲੇ ਗਏ ਇਨ ਯੂਏਈ ਤਾਂ ਇਹਦੇ ਵਿੱਚ ਵੀ ਟੂ ਕਲੀਅਰੈਂਸ ਫਰਮ ਦਾ ਪੰਜਾਬ ਗਵਰਨਮੈਂਟ ਐਂਡ ਮਿਨਿਸਟਰੀ ਆਫ ਐਕਸਟਰਨਲ ਅਫੇਅਰਸ ਉਥੋਂ ਕਲੀਅਰੈਂਸ ਲੈ ਕੇ ਸਾਡੀ ਟੀਮ ਉੱਥੇ ਪਹੁੰਚ ਗਈ ਤਾਂ ਉਥੋਂ ਫਿਰ ਲੋਕਲ ਲਾਈਜ਼ਨਿੰਗ ਕਰਕੇ ਮੀਟਿੰਗਸ ਕਰਕੇ ਵਿਦ ਦਾ ਇੰਡੀਅਨ ਐਂਬੈਸੀ ਐਂਡ ਜਿਹੜਾ ਐਨਸੀਬੀ ਉਹ ਬੁਦਾ ਵੀ ਹੈ ਤਾਂ ਉਹਨਾਂ ਦੇ ਨਾਲ ਤਾਲਮੇਲ ਕਰਕੇ ਤਾਂ ਕੱਲ ਸਵੇਰੇ ਫਿਰ ਜਿਹੜੀ ਲਾ ਅਥਾਰਟिटीज ਐਨਫੋਰਸਮੈਂਟ ਅਥਾਰਟिटीज ਹੈ ਯੂਏਈ ਉਹਨਾਂ ਨੇ 에어ਪੋਰਟ ਤੇ ਉੱਤੇ ਸਾਡੀ ਟੀਮ ਨੂੰ ਇਹਨੂੰ ਹੈਂਡਓਵਰ ਕਰਤਾ ਐਂਡ ਇਵੈਂਚੁਅਲੀ ਹੀ ਵਾਸ ਬਰਾਊਟ ਬੈਕ ਟੂ ਇੰਡੀਆ ਟੂ ਫੇਸ ਦ ਲਾ ਯਾ ਜਿਹੜਾ ਇਹਨੇ ਜੁਰਮ ਕੀਤਾ ਸੀਗਾ ਤਾਂ ਇਥੇ ਮੈਂ ਇਹ ਦੱਸਣਾ ਚਾਹੁੰਨਾ ਕਿ ਇਹ ਜਿਹੜਾ ਇੱਕ ਸਕਸੈਸਫੁਲ ਇੰਟਰਨੈਸ਼ਨਲ ਆਪਰੇਸ਼ਨ ਜਿਹੜਾ ਪੰਜਾਬ ਪੁਲਿਸ ਨੇ ਵਿਦ ਦ ਹੈਲਪ ਆਫ ਸੈਂਟਰਲ ਏਜੰਸੀਜ਼ ਕਰ ਲਿਆ ਤਾਂ ਇਹਦੇ ਵਿੱਚ ਉਹ ਵੇ ਮੁਜਰਮ ਦੁਨੀਆ ਦੇ ਕਿਸੇ ਵੀ ਕੋਨੇ 'ਚ ਹੈਗਾ ਜੇ ਇਥੇ ਕੋਈ ਵੀ ਵਰਦਾਤਾ ਕਰਾਂਦਾ ਹੈ ਤੋ ਵੀਲ ਗੋ ਆਫਟਰ ਦ ਪਰਸਨ ਵੀਲ ਬ੍ਰਿੰਗ ਹਿਮ ਬੈਕ ਐਂਡ ਹੀ ਵਿਲ ਹੈਵ ਟੂ ਫੇਸ ਦ ਲਾਅ ਤਾਂ ਇਹਦੇ ਚ ਇੰਪੋਰਟੈਂਟਲੀ ਮੈਂ ਆਈ ਵਾਂਟ ਟੂ ਐਕਸਪ੍ਰੈਸ ਗ੍ਰੈਟੀਟਿਊਡ ਟੂ ਸੀਨੀਅਰਸ ਜਿਨ੍ਹਾਂ ਨੇ ਇਹ ਪੂਰਾ ਸਾਨੂੰ ਗਾਈਡ ਕਰਤਾ ਇਹਦੇ ਚ ਵਰਦੀ ਡੀਜੀਪੀ ਪੰਜਾਬ ਏਡੀਜੀਪੀ ਸੀਆਈ ਐਂਡ ਏਡੀਜੀਪੀ ਈਸੀਟੀਐਫ ਇਨਕਲੂਡਿੰਗ ਡੀਆਈਜੀ ਬਾਰਡਰ ਰੇਂਜ ਐਂਡ ਆਲਸੋ ਜਿਹੜੀ ਸਰਕਲ ਏਜੰਸੀਜ਼ ਇਹਦੇ ਵਿੱਚ ਸਾਡੇ ਨਾਲ ਜਿਨ੍ਹਾਂ ਨੇ ਤਾਵਨ ਕਰਤਾ ਮਿਨਿਸਟਰੀ ਆਫ ਐਕਸਟਰਨਰ ਅਫੇਅਰਸ ਐਂਡ ਦ ਗਵਰਨਮੈਂਟ ਆਫ ਯੂਏ ਉਹਨਾਂ ਨੇ ਬਰਪੂਰ ਸਾਡਾ ਸਾਥ ਇਹਦੇ ਵਿੱਚ ਦਿੱਤਾ ਕੋਆਪਰੇਸ਼ਨ ਕੀਤਾ ਤਾਂ ਕਰਕੇ ਇਹ ਜਿਹੜਾ ਇੱਕ ਕੋਆਪਰੇਸ਼ਨ ਸਾਡਾ ਸੀਗਾ ਇੰਟਰਨੈਸ਼ਨਲ ਲੈਵਲ ਦਾ ਇਹ ਕਾਮਯਾਬ ਹੋਇਆ ਸਰ ਇਹ ਪੰਜਾਬ ਪੁਲਿਸ ਦਾ ਮੁਲਾਜ਼ਮ ਹੋ ਕੇ ਇਹਨਾਂ ਨਾਲ ਸੰਪਰਕ ਕਿੱਦਾਂ ਆ ਗਿਆ ਸਰ ਨੈਕਸਟ ਇਹ ਇਹਨਾਂ ਦੀ ਸੰਗਤ ਪੁਰਾਣੀ ਸੀਗੀ ਤਾਂ ਇੱਥੇ ਇਹਨਾਂ ਦੇ ਨਾਲ ਤਾਲਮੇਲ ਸੀਗਾ ਤਾਂ ਇਹਨਾਂ ਦੀ ਜਿਹੜੀ ਇੱਕ ਵਧੀਆ ਇਹਦੀ ਲਾਈਫ ਹੋ ਸਕਦੀ ਸੀਗੀ ਕਨਸਟੇਬਲ ਸੀਗਾ ਪੰਜਾਬ ਪੁਲਿਸ ਦੇ ਵਿੱਚ ਉਹ ਛੱਡ ਕੇ ਇਹਨਾਂ ਦੇ ਨਾਲ ਜੁੜ ਗਿਆ ਜਿਹੜੇ ਅਤਿਵਾਦੀ ਹੈਗੇ ਨੇ ਤਾਂ ਇਵੈਂਚੁਅਲੀ ਇੱਥੇ ਜੁਰਮ ਕਰਕੇ ਫਿਰ ਇਹਨੂੰ ਇੱਕ ਖਦਸ਼ਾ ਸੀਗਾ ਕਿ ਇੱਥੇ ਪੁਲਿਸ ਨੇ ਫੜ ਲੈਣਾ ਫਿਰ ਇਹ ਬਾਹਰ ਪਜ ਗਿਆ ਯੂਏ ਹਾਂਜੀ ਸ਼ੀ ਇਜ਼ ਪੋਸਟਡ ਇਨ ਪੰਜਾਬ ਪੁਲਿਸ ਜਿਸ ਤਰ੍ਹਾਂ ਉਹ ਅਰੈਸਟ ਕਰਦੇ ਠੀਕ ਹੈ ਉਹ ਕਿੰਨੀ ਕੋਟੇ ਕ੍ਰਾਸੀ ਹੋ ਸਕਦੇ ਜਾਂ ਜਿਹੜੇ ਆਕਾ ਨੇ ਨੇ ਉਹਦੇ ਖਿਲਾਫ ਵੀ ਤੁਸੀਂ ਕੋਈ ਪਾਵਾ ਮੰਗਲੇ ਦੇ ਦਰਚ ਕੀਤੇ ਆ ਉਮੀਦ ਬਣਦੀ ਹੈ ਕਿ ਉਹ ਵੀ ਕਰਦੇ ਚੰਗੇ ਬਿਲਕੁਲ the already uh, process for multiple criminals is ongoing uh, it is in the pipeline the baki ide kolo bhi khulase kafi sare honge asi just nu leke aaye hai basically ki kive gaya othe kithe rehnda siga kide touch siga kive coordination honda siga crime kive orchestrate honda siga e sare khulase ide kolo asi karwawange kolode bhi aise ye i believe even 2023